Archana ਨੇ ਕਿਹੜੀ ਵੱਡੀ ਗਲਤੀ ਕਰ ਦਿੱਤੀ ਕਿ ਉਸ ਤੇ 295 ਏ ਦਾ ਪਰਚਾ ਦਰਜ ਕਰਵਾ ਦਿੱਤਾ ਗਿਆ? ਇਸ ਤੋਂ ਪਹਿਲਾਂ ਵੀ ਤਾਂ ਸ਼੍ਰੀ ਦਰਬਾਰ ਸਾਹਿਬ ਦੀਆਂ ਪਰਿਕਰਮਾ ਵਿੱਚ ਯੋਗ ਆਸਣ ਹੁੰਦੇ ਹੀ ਸੀ। ਇਹ ਵੀ ਤਾਂ ਪਹਿਲਾਂ ਵਿਸ਼ਨੂੰ ਦਾ ਹੀ ਮੰਦਿਰ ਹੁੰਦਾ ਸੀ। ਲੱਗਦਾ ਹੈ ਕਿ ਸਿੱਖ ਹੁਣ ਕੱਟੜ ਬਣਨ ਵਾਲੇ ਰਾਹ ਤੇ ਤੁਰ ਪਏ ਹਨ। ਇਹਨਾਂ ਸਾਰੀਆਂ ਗੱਲਾਂ ਦੇ ਜਵਾਬ ਮਿਲਣਗੇ ਇਸ ਵੀਡੀਓ ਵਿੱਚ, ਪਰ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ ਅਤੇ ਤੁਹਾਡੇ ਕੀ ਵਿਚਾਰ ਹਨ ਇਸ ਬਾਰੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਦੋਸਤੋ, ਕੁਝ ਦਿਨ ਪਹਿਲਾਂ ਇੱਕ ਸੋਸ਼ਲ ਮੀਡੀਆ ਇਨਫਲੂਐਂਸਰ ਤੇ ਯੋਗਾ ਇੰਸਟ੍ਰਕਟਰ archana makwana ਨੇ ਸ਼੍ਰੀ ਦਰਬਾਰ ਸਾਹਿਬ ਦੀਆਂ ਪਰਿਕਰਮਾ ਵਿੱਚ ਯੋਗ ਆਸਣ ਕੀਤੇ ਅਤੇ ਇਸ ਦੇ ਬਾਅਦ ਹੀ ਜਦੋਂ ਉਸ ਦੀਆਂ ਫੋਟੋਆਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਹਨ ਤਾਂ ਇਹਨਾਂ ਫੋਟੋਆਂ ਨੂੰ ਲੈ ਕੇ ਤੇ ਅਰਚਨਾ ਵੱਲੋਂ ਕੀਤੇ ਯੋਗ ਆਸਣ ਨੂੰ ਲੈ ਕੇ ਸਿੱਖ ਸੰਗਤਾਂ ਵਿੱਚ ਕਾਫੀ ਰੋਸ ਦੇਖਣ ਨੂੰ ਮਿਲਿਆ। ਪਰ ਇਸ ਦੇ ਦੂਜੇ ਪਾਸੇ ਕੁਝ ਲੋਕ ਇਹ ਵੀ ਕਹਿੰਦੇ ਨਜ਼ਰ ਆਏ ਕਿ ਯੋਗ ਆਸਣ ਨਾਲ ਸ਼੍ਰੀ ਦਰਬਾਰ ਸਾਹਿਬ ਦੀ ਕਿਹੜੀ ਮਰਿਆਦਾ ਭੰਗ ਹੋ ਗਈ ਕਿ ਉਸ ਤੇ 295 ਏ ਦਾ ਪਰਚਾ ਦਰਜ ਕਰਵਾ ਦਿੱਤਾ ਗਿਆ। ਦੋਸਤੋ, ਸ਼੍ਰੀ ਦਰਬਾਰ ਸਾਹਿਬ ਇੱਕ ਦੁਨੀਆ ਦਾ ਅਜਿਹਾ ਸਥਾਨ ਹੈ ਜਿੱਥੇ ਕੋਈ ਵੀ ਕਿਸੇ ਵੀ ਧਰਮ ਦਾ ਇਨਸਾਨ ਆ ਸਕਦਾ ਹੈ ਤੇ ਨਤਮਸਤਕ ਹੋ ਸਕਦਾ ਹੈ, ਪਰ ਕਿਸੇ ਵੀ ਸਥਾਨ ਜਾਂ ਗੁਰੂ ਘਰ ਦੇ ਕੁਝ ਨਿਯਮ ਹੁੰਦੇ ਹਨ ਜਿਸ ਤਹਿਤ ਉਸ ਦੀ ਮਰਿਆਦਾ ਨੂੰ ਫੋਲੋ ਕਰਨਾ ਹੁੰਦਾ ਹੈ। ਤੁਸੀਂ ਅਕਸਰ ਹੀ ਦੇਖਿਆ ਹੋਵੇਗਾ ਕਿ ਬਹੁਤ ਲੋਕਾਂ ਵੱਲੋਂ ਸ਼੍ਰੀ ਦਰਬਾਰ ਸਾਹਿਬ ਆ ਕੇ ਗੰਦੇ ਗਾਣਿਆਂ ਤੇ ਵੀਡੀਓ ਰਿਕਾਰਡ ਕੀਤੀ ਜਾਂਦੀ ਹੈ ਅਤੇ ਬਾਅਦ ਵਿੱਚ ਸੋਸ਼ਲ ਮੀਡੀਆ ਤੇ ਸ਼ੇਅਰ ਕਰ ਦਿੱਤੀ ਜਾਂਦੀ ਹੈ ਅਤੇ ਉਸੇ ਤਰ੍ਹਾਂ ਹੀ archana makwana ਵੱਲੋਂ ਦੋ ਯੋਗ ਆਸਣ ਕੀਤੇ ਜਾਂਦੇ ਹਨ ਅਤੇ ਵੀਡੀਓ ਵੀ ਸ਼ੇਅਰ ਕੀਤੀ ਜਾਂਦੀ ਹੈ ਕਿ ਉਹ ਯੋਗਾ ਨੂੰ ਪ੍ਰਮੋਟ ਕਰਨ ਲਈ ਸ਼੍ਰੀ ਦਰਬਾਰ ਸਾਹਿਬ ਅੰਦਰ ਯੋਗਾ ਕਰ ਰਹੀ ਹੈ। ਹੁਣ ਗੱਲ ਕਰਦੇ ਹਾਂ ਕਿ ਸ਼੍ਰੀ ਦਰਬਾਰ ਸਾਹਿਬ ਵਿੱਚ ਹੋਏ ਯੋਗਾ ਤੋਂ ਇਤਰਾਜ਼ ਕਿਉਂ ਕੀਤਾ ਗਿਆ ਅਤੇ ਅਰਚਨਾ ਨੇ ਕਿਹੜੀ ਵੱਡੀ ਗਲਤੀ ਕੀਤੀ ਕਿ ਉਸ ਤੇ ਪਰਚਾ ਵੀ ਦਰਜ ਹੋਇਆ। ਇਸ ਤੇ ਗੱਲ ਕਰਨ ਤੋਂ ਪਹਿਲਾਂ ਇਹ ਇੱਕ ਫੋਟੋ ਦੇਖੋ ਜਿਸ ਵਿੱਚ ਕੁਝ ਸਾਧੂ ਸ਼੍ਰੀ ਦਰਬਾਰ ਸਾਹਿਬ ਦੀਆਂ ਪਰਿਕਰਮਾ ਵਿੱਚ ਧਿਆਨ ਦੀ ਮੁੰਦਰਾ ਵਿੱਚ ਬੈਠੇ ਹਨ, ਜਿਵੇਂ ਇਹ ਯੋਗਾ ਕਰਨ ਵਾਲੀ ਕੁੜੀ ਬੈਠੀ ਸੀ ਅਤੇ ਕੁਝ ਕੱਟੜ ਹਿੰਦੂ ਲੋਕਾਂ ਵੱਲੋਂ ਇਹਨਾਂ ਫੋਟੋਆਂ ਦਾ ਹਵਾਲਾ ਦਿੰਦੇ ਹੋਏ ਇੰਟਰਨੈਟ ਤੇ ਇਹ ਦਾਅਵਾ ਕੀਤਾ ਜਾਂਦਾ ਹੈ ਕਿ ਸ਼੍ਰੀ ਦਰਬਾਰ ਸਾਹਿਬ ਵੀ ਪਹਿਲਾਂ ਵਿਸ਼ਨੂੰ ਦਾ ਹੀ ਮੰਦਿਰ ਸੀ ਅਤੇ ਕਿਸੇ ਵਕਤ ਉੱਥੇ ਸਾਧੂ ਯੋਗ ਆਸਣ ਜਾਂ ਫਿਰ ਧਿਆਨ ਧਰਿਆ ਕਰਦੇ ਸੀ ਅਤੇ ਬੜੀ ਚਲਾਕੀ ਨਾਲ ਇਹ ਦਾਅਵਾ ਕੀਤਾ ਜਾਂਦਾ ਹੈ ਕਿ ਇਹ ਪਹਿਲਾਂ ਵਿਸ਼ਨੂੰ ਦਾ ਹੀ ਮੰਦਿਰ ਸੀ, ਪਰ ਬਾਅਦ ਵਿੱਚ ਸਿੱਖਾਂ ਨੇ ਇਸ ਤੇ ਕਬਜ਼ਾ ਕੀਤਾ ਹੈ ਅਤੇ ਇਹਨਾਂ ਫੋਟੋਆਂ ਨੂੰ ਇੱਕ ਸਬੂਤ ਦੀ ਤਰ੍ਹਾਂ ਦਿਖਾ ਕੇ ਬਹੁਤ ਵੱਡਾ ਝੂਠ ਫੈਲਾਇਆ ਜਾਂਦਾ ਹੈ। ਪਰ ਅਸਲ ਵਿੱਚ ਇਹ ਫੋਟੋਆਂ ਉਦੋਂ ਦੀਆਂ ਹਨ ਜਦੋਂ ਗੁਰਦੁਆਰਿਆਂ ਤੇ ਮਹੰਤ ਨਰਾਇਣ ਦਾਸ ਅਤੇ ਇਸ ਦੇ ਚੇਲਿਆਂ ਦਾ ਕਬਜ਼ਾ ਹੁੰਦਾ ਸੀ। ਉਸ ਵੇਲੇ ਇਹਨਾਂ ਮਹੰਤਾਂ ਨੇ ਗੁਰੂ ਘਰਾਂ ਦੀ ਮਰਿਆਦਾ ਨੂੰ ਪੂਰੀ ਤਰ੍ਹਾਂ ਭੰਗ ਕਰ ਦਿੱਤਾ ਸੀ। ਜਿਵੇਂ ਕਿ ਤੁਸੀਂ ਇਹਨਾਂ ਫੋਟੋਆਂ ਵਿੱਚ ਦੇਖ ਸਕਦੇ ਹੋ ਕਿ ਕਿਸੇ ਵੀ ਸਾਧੂ ਤੇ ਸਿਰ ਤੇ ਕੋਈ ਕੱਪੜਾ ਨਹੀਂ ਹੈ ਅਤੇ ਨਾ ਹੀ ਸਰੀਰ ਤੇ ਕੋਈ ਵਸਤਰ ਹੈ। ਇਸ ਤੋਂ ਇਲਾਵਾ ਹੋਰ ਵੀ ਬਹੁਤ ਮਨਮਤ ਗੁਰੂ ਘਰਾਂ ਵਿੱਚ ਚਲਾਈ ਗਈ ਸੀ ਇਹਨਾਂ ਮਹੰਤਾਂ ਵੱਲੋਂ ਅਤੇ ਇਸੇ ਬੇਅਦਬੀ ਨੂੰ ਨਾ ਸਹਾਰਦੇ ਹੋਏ ਸਿੱਖ ਸੰਗਤਾਂ ਨੇ ਗੁਰੂ ਘਰਾਂ ਨੂੰ ਆਜ਼ਾਦ ਕਰਾਉਣ ਲਈ ਇੱਕ ਵੱਡੀ ਲੜਾਈ ਲੜੀ ਅਤੇ ਅਖੀਰ ਗੁਰੂ ਘਰਾਂ ਨੂੰ ਆਪਣੇ ਪ੍ਰਬੰਧ ਅਧੀਨ ਕੀਤਾ, ਜਿਸ ਤੋਂ ਬਾਅਦ ਪੂਰੀ ਮਰਿਆਦਾ ਲਾਗੂ ਕੀਤੀ ਗਈ ਅਤੇ ਅੱਜ ਦੇ ਦਿਨ ਤੱਕ ਸਿੱਖ ਸੰਗਤਾਂ ਤੇ ਸਿੱਖ ਪ੍ਰਬੰਧਕ ਕਮੇਟੀਆਂ ਇਸ ਗੱਲ ਤੋਂ ਚੰਗੀ ਤਰ੍ਹਾਂ ਸੁਚੇਤ ਹਨ ਕਿ ਕੋਈ ਫਿਰ ਤੋਂ ਗਲਤ ਫੋਟੋਆਂ ਨੂੰ ਭਵਿੱਖ ਵਿੱਚ ਦਿਖਾ ਕੇ ਕੋਈ ਗਲਤ ਦਾਅਵੇ ਨਾ ਕਰਨ ਲੱਗ ਜਾਵੇ। ਹੋ ਸਕਦਾ ਹੈ ਕਿ 2024 ਵਿੱਚ ਖਿੱਚੀ archana makwana ਦੀ ਯੋਗਾ ਵਾਲੀ ਫੋਟੋ ਕੋਈ 70-80 ਸਾਲਾਂ ਬਾਅਦ ਫਿਰ ਇੰਟਰਨੈਟ ਤੇ ਸ਼ੇਅਰ ਕਰੇ ਅਤੇ ਦਾਅਵਾ ਕਰੇ ਕਿ ਵੱਖ-ਵੱਖ ਸਮਿਆਂ ਵਿੱਚ ਸ਼੍ਰੀ ਦਰਬਾਰ ਸਾਹਿਬ ਅੰਦਰ ਯੋਗ ਆਸਣ ਹੁੰਦੇ ਸੀ। ਇਸੇ ਚੀਜ਼ ਤੇ ਗਲਤ ਜਾਣਕਾਰੀ ਨੂੰ ਵਧਣ ਤੋਂ ਰੋਕਣ ਲਈ SGPC ਵੱਲੋਂ ਸਖਤ ਸਟੈਂਡ ਲਿਆ ਗਿਆ ਹੈ। ਇਸ ਤੋਂ ਇਲਾਵਾ ਅਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਸ਼੍ਰੀ ਦਰਬਾਰ ਸਾਹਿਬ ਕੋਈ ਯੋਗਾ ਕਰਨ ਦਾ ਸਥਾਨ ਨਹੀਂ ਹੈ। ਜੇਕਰ ਕਿਸੇ ਨੇ ਕਿਸੇ ਚੀਜ਼ ਨੂੰ ਪ੍ਰਮੋਟ ਕਰਨਾ ਵੀ ਹੈ ਤਾਂ ਕਿਤੇ ਹੋਰ ਜਾ ਕੇ ਵੀ ਪ੍ਰਮੋਟ ਕੀਤਾ ਜਾ ਸਕਦਾ ਹੈ। ਜ਼ਰੂਰੀ ਨਹੀਂ ਹੈ ਕਿ ਉਹ ਸ਼੍ਰੀ ਦਰਬਾਰ ਸਾਹਿਬ ਆ ਕੇ ਹੀ ਪ੍ਰਮੋਟ ਕਰੇ।
ਹੋ ਸਕਦਾ ਹੈ ਕਿ archana makwana ਨੇ ਯੋਗਾ ਕਿਸੇ ਗਲਤ ਮਨਸ਼ਾ ਨਾਲ ਨਾ ਕੀਤਾ ਹੋਵੇ, ਪਰ ਇਸ ਦੀ ਵੀ ਕੀ ਗਰੰਟੀ ਹੈ ਕਿ ਇਸ ਪਿੱਛੇ ਉਸ ਦੀ ਕੋਈ ਗਲਤ ਮਨਸ਼ਾ ਨਹੀਂ ਸੀ, ਕਿਉਂਕਿ ਜਿਸ ਮਾਹੌਲ ਵਿੱਚ ਇਹੋ ਜਿਹੇ ਟਵੀਟ ਤੇ ਪੋਸਟਾਂ ਆ ਰਹੀਆਂ ਹੋਣ ਕਿ ਸ਼੍ਰੀ ਦਰਬਾਰ ਸਾਹਿਬ ਵਿਸ਼ਨੂੰ ਦਾ ਹੀ ਮੰਦਰ ਸੀ ਅਤੇ ਇਸ ਕੁੜੀ ਨੇ ਸਹੀ ਕੀਤਾ ਸ਼੍ਰੀ ਦਰਬਾਰ ਸਾਹਿਬ ਯੋਗਾ ਕਰਕੇ, ਫਿਰ ਕਿਤੇ ਨਾ ਕਿਤੇ ਇਹ ਸੋਚਣ ਦਾ ਵਿਸ਼ਾ ਜ਼ਰੂਰ ਬਣਦਾ ਹੈ ਕਿ ਇਸ ਪਿੱਛੇ ਕੋਈ ਸਾਜ਼ਿਸ਼ ਤਾਂ ਨਹੀਂ। archana makwana ਦੇ ਯੋਗਾ ਕਰਨ ਤੋਂ ਬਾਅਦ ਕੁਝ ਇਹੋ ਜਿਹੇ ਟਵੀਟ ਦੇਖਣ ਨੂੰ ਮਿਲੇ ਕਿ ਸਾਡੀ ਭੈਣ archana makwana ਨੇ ਹਰਮੰਦਰ ਸਾਹਿਬ ਵਿੱਚ ਯੋਗਾ ਕਰਕੇ ਬਹੁਤ ਵੱਡਾ ਕੰਮ ਕੀਤਾ ਹੈ, ਜਿਸ ਨਾਲ ਹਰਮੰਦਰ ਸਾਹਿਬ ਦੀ ਸਨਾਤਨੀ ਪਹਿਚਾਣ ਦੁਬਾਰਾ ਹੋਂਦ ਵਿੱਚ ਆਈ ਹੈ। ਸੋ ਇਸ ਟਵੀਟ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਅਰਚਨਾ ਦੇ ਯੋਗਾ ਨੂੰ ਲੈ ਕੇ ਕਿਹੋ ਜਿਹੇ ਦਾਅਵੇ ਕਰਨੇ ਸ਼ੁਰੂ ਕਰ ਦਿੱਤੇ ਗਏ ਹਨ। ਇਹਨਾਂ ਦਿਨਾਂ ਵਿੱਚ ਇਹ ਵੀ ਦੇਖਣ ਨੂੰ ਮਿਲਿਆ ਹੈ ਕਿ ਕੁਝ ਕੱਟੜ ਵਿਚਾਰਧਾਰਾ ਦੇ ਲੋਕ ਸ਼੍ਰੀ ਦਰਬਾਰ ਸਾਹਿਬ ਪ੍ਰਤੀ ਕੁਝ ਨਾ ਕੁਝ ਗਲਤ ਲਿਖ ਰਹੇ ਹਨ ਅਤੇ ਇੰਟਰਨੈਟ ਤੇ ਬਾਈਕਾਟ golden temple ਦੀ ਮੁਹਿੰਮ ਚਲਾਉਣ ਦੀ ਕੋਸ਼ਿਸ਼ ਕਰਦੇ ਹਨ। ਇਸ ਤੇ ਇਹ ਵੀ ਸ਼ੱਕ ਜਤਾਇਆ ਜਾ ਸਕਦਾ ਹੈ ਕਿ ਪਹਿਲਾਂ ਜਾਣਬੁੱਝ ਕੇ ਸ਼੍ਰੀ ਦਰਬਾਰ ਸਾਹਿਬ ਵਿੱਚ ਕੋਈ ਗਲਤੀ ਕੀਤੀ ਜਾਵੇ ਅਤੇ ਜਦੋਂ ਕੋਈ ਰੋਕਦਾ ਹੈ ਜਾਂ ਕੋਈ ਐਕਸ਼ਨ ਲੈਂਦਾ ਹੈ ਤਾਂ ਇਹ ਟ੍ਰੈਂਡ ਚਲਾਈਏ ਕਿ ਦਰਬਾਰ ਸਾਹਿਬ ਦਾ ਬਾਈਕਾਟ ਕਰੋ। ਇਹ ਚੀਜ਼ਾਂ ਅੱਜ ਤੋਂ ਨਹੀਂ, ਬਹੁਤ ਸਮਾਂ ਪਹਿਲਾਂ ਤੋਂ ਚੱਲ ਰਹੀਆਂ ਹਨ। ਕੁਝ ਸਮਾਂ ਪਹਿਲਾਂ ਇੱਕ ਔਰਤ ਸ਼੍ਰੀ ਦਰਬਾਰ ਸਾਹਿਬ ਦੀਆਂ ਪਰਕਰਮਾ ਵਿੱਚ ਤੰਬਾਕੂ ਮਲ ਰਹੀ ਸੀ ਅਤੇ ਕੁਝ ਲੋਕ ਤਾਂ ਇੱਥੇ ਵੀ ਕਹਿ ਦੇਣਗੇ ਕਿ ਹੋ ਸਕਦਾ ਹੈ ਕਿ ਉਸ ਔਰਤ ਨੂੰ ਨਾ ਪਤਾ ਹੋਵੇ ਕਿ ਸ਼੍ਰੀ ਦਰਬਾਰ ਸਾਹਿਬ ਦੀਆਂ ਪਰਕਰਮਾ ਵਿੱਚ ਤੰਬਾਕੂ ਤੇ ਪਾਬੰਦੀ ਹੈ। ਜਦੋਂ ਕੋਈ ਸਿੱਖ ਕਿਸੇ ਗੱਲ ਤੇ ਐਕਸ਼ਨ ਲੈਂਦਾ ਹੈ ਤਾਂ ਉਸ ਨੂੰ ਕੱਟੜ ਕਹਿ ਕੇ ਗੱਲ ਖਤਮ ਕਰ ਦਿੱਤੀ ਜਾਂਦੀ ਹੈ। ਸਿੱਖ ਮਰਿਆਦਾ ਦੇ ਤੌਰ ਤੇ ਕੱਟੜ ਜ਼ਰੂਰ ਹੋ ਸਕਦੇ ਹਨ, ਪਰ ਕਿਸੇ ਦੇ ਧਰਮ ਨੂੰ ਲੈ ਕੇ ਨਫ਼ਰਤ ਕਰਨ ਇੰਨੇ ਕੱਟੜ ਨਹੀਂ ਹੋ ਸਕਦੇ। ਸੋ ਇੱਥੇ ਸਮਝਣ ਦੀ ਲੋੜ ਹੈ ਕਿ ਜੇਕਰ ਤੁਸੀਂ ਕਿਸੇ ਸਥਾਨ ਤੇ ਜਾਂਦੇ ਹੋ ਤਾਂ ਉੱਥੋਂ ਦੀ ਮਰਿਆਦਾ ਦਾ ਖਾਸ ਧਿਆਨ ਰੱਖੋ, ਖਾਸ ਕਰਕੇ ਉਦੋਂ ਜਦੋਂ ਗਲਤ ਜਾਣਕਾਰੀਆਂ ਦਾ ਦੌਰ ਹੋਵੇ। ਤੁਹਾਡੇ ਇਸ ਬਾਰੇ ਕੀ ਵਿਚਾਰ ਹਨ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਅਤੇ ਐਦਾਂ ਦੀਆਂ ਹੋਰ ਜਾਣਕਾਰੀਆਂ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।